ਉਹ ਬਾਰੀ ਬਰਸੀ ਖੱਟਣ ਗਿਆ ਸੀ, ਉਹ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਘਿਓ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਘੀ। ਉਹ ਦਿਓ ਵਧਾਈਆਂ ਜੀ, ਮੁੱਖ ਮੰਤਰੀ ਸਾਹਿਬ ਦੇ ਘਰ ਹੋ ਗਈ ਧੀ। ਦਿਓ ਵਧਾਈਆਂ ਜੀ, ਘਰ ਦੇ ਜੋ ਵੀ ਧੀ। ਦਿਓ ਵਧਾਈਆਂ ਜੀ, ਘਰ ਵਿੱਚ ਹੋ ਗਈ ਧੀ। ਦਿਓ ਵਧਾਈਆਂ ਜੀ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ, ਬੱਲੇ ਬੱਲੇ, ਬਾਰੀ ਬਰਸੀ ਖੱਟਣ ਗਿਆ, ਖੱਟ ਕੇ ਲਿਆਂਦਾ ਕੀ। ਉਹ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੇ ਘਰੇ ਉਹ ਰੱਬ ਨੇ ਦੇਤੀ ਧੀ। ਦਿਓ ਵਧਾਈਆਂ ਜੀ, ਰੱਬ ਨੇ ਦੇਤੀ ਧੀ। ਦਿਓ ਵਧਾਈਆਂ ਜੀ, ਰੱਬ ਨੇ ਦੇਤੀ ਧੀ। ਦਿਓ ਵਧਾਈਆਂ ਜੀ। ਮੁਬਾਰਕਾਂ ਜੀ, ਮੁਬਾਰਕਾਂ।
ਮੁੱਖ ਮੰਤਰੀ ਭਗਵੰਤ ਮਾਨ ਦੇ ਬਾਪ ਬਣਨ ਤੋਂ ਬਾਅਦ ਅੱਜ ਆਪ ਵਰਕਰਾਂ ਵੱਲੋਂ ਉਹਨਾਂ ਦੇ ਘਰ ਧੀ ਦੇ ਆਉਣ ਦੀ ਖੁਸ਼ੀ 'ਚ ਜਸ਼ਨ ਮਨਾਇਆ ਗਿਆ। ਉੱਥੇ ਹੀ ਨਾਭਾ ਤੋਂ ਆਪ ਦੇ ਵਿਧਾਇਕ ਦੇਵ ਮਾਨ ਵੱਲੋਂ ਵੀ ਖੁਸ਼ੀ ਮਨਾਈ ਗਈ। ਦੇਵ ਮਾਨ ਨੇ C M ਭਗਵੰਤ ਮਾਨ ਦੇ ਘਰ ਧੀ ਆਉਣ ਦੀ ਖੁਸ਼ੀ 'ਚ ਲੱਡੂ ਵੰਡੇ ਤੇ ਬੋਲੀਆਂ ਪਾ ਕੇ ਖੁਸ਼ੀ ਮਨਾਈ।
ਉਹ ਬਾਰੀ ਬਰਸੀ ਖੱਟਣ ਗਿਆ ਸੀ, ਉਹ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਘਿਓ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਘੀ। ਉਹ ਦਿਓ ਵਧਾਈਆਂ ਜੀ, ਮੁੱਖ ਮੰਤਰੀ ਸਾਹਿਬ ਦੇ ਘਰ ਹੋ ਗਈ ਧੀ। ਦਿਓ ਵਧਾਈਆਂ ਜੀ, ਘਰ ਦੇ ਜੋ ਵੀ ਧੀ। ਦਿਓ ਵਧਾਈਆਂ ਜੀ, ਘਰ ਵਿੱਚ ਹੋ ਗਈ ਧੀ। ਦਿਓ ਵਧਾਈਆਂ ਜੀ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ, ਬੱਲੇ ਬੱਲੇ, ਬਾਰੀ ਬਰਸੀ ਖੱਟਣ ਗਿਆ, ਖੱਟ ਕੇ ਲਿਆਂਦਾ ਕੀ। ਉਹ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੇ ਘਰੇ ਉਹ ਰੱਬ ਨੇ ਦੇਤੀ ਧੀ। ਦਿਓ ਵਧਾਈਆਂ ਜੀ, ਰੱਬ ਨੇ ਦੇਤੀ ਧੀ। ਦਿਓ ਵਧਾਈਆਂ ਜੀ, ਰੱਬ ਨੇ ਦੇਤੀ ਧੀ। ਦਿਓ ਵਧਾਈਆਂ ਜੀ। ਮੁਬਾਰਕਾਂ ਜੀ, ਮੁਬਾਰਕਾਂ। ਬਹੁਤ ਖੁਸ਼ੀ ਦਾ ਅੱਜ ਮੁਬਾਰਕ ਮੌਕਾ ਹੈ ਜੀ। ਅੱਜ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ, ਸਾਡੇ ਭੈਣ ਜੀ ਡਾਕਟਰ ਗੁਰਪ੍ਰੀਤ ਕੌਰ ਜੀ, ਸਾਡੀ ਮਾਤਾ ਜੀ, ਸਾਡੇ ਭੈਣ ਜੀ ਮਨਪ੍ਰੀਤ ਕੌਰ, ਸਭ ਦੇ ਘਰੇ ਖੁਸ਼ੀ ਦਾ ਇੱਕ ਸੱਚੇ ਪਾਤਸ਼ਾਹ ਨੇ ਮੌਕਾ ਦਿੱਤਾ। ਅੱਜ ਬੇਟੀ ਪੈਦਾ ਹੋਈ ਹੈ ਜੀ ਮਾਨ ਸਾਹਿਬ ਦੇ ਪਰਿਵਾਰ ਦੇ ਵਿੱਚ, ਮੁੱਖ ਮੰਤਰੀ ਪਰਿਵਾਰ ਦੇ ਵਿੱਚ। ਸੋ ਮੇਰੇ ਵੱਲੋਂ, ਸਾਡਾ ਵਿਧਾਨ ਸਭਾ ਨਾਭਾ ਦੀ ਮਹਿਲਾ ਵਿੰਗ ਸਾਰੀ ਟੀਮ ਵੱਲੋਂ, ਸਾਡੀ ਲੀਡਰਸ਼ਿਪ ਵੱਲੋਂ, ਵਿਧਾਨ ਸਭਾ ਨਾਭਾ ਵੱਲੋਂ ਮੁੱਖ ਮੰਤਰੀ ਪੰਜਾਬ, ਮੁੱਖ ਮੰਤਰੀ ਸਾਹਿਬ ਦੇ ਪੂਰੇ ਪਰਿਵਾਰ ਨੂੰ, ਸਾਡੀ ਬੇਬੇ ਨੂੰ, ਸਾਡੇ ਭੈਣ ਜੀ ਹੋਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ। ਪ੍ਰਮਾਤਮਾ ਕਰੇ ਬੱਚੀ ਤੰਦਰੁਸਤ ਰਵੇ ਔਰ ਬੱਚੀ ਵੱਡੀ ਹੋ ਕੇ ਆਪਣੇ ਮਾਂ-ਬਾਪ ਦਾ ਰੌਸ਼ਨ ਕਰੇ, ਆਪਣੇ ਪੰਜਾਬ ਲਈ, ਆਪਣੇ ਦੇਸ਼ ਲਈ ਕੰਮ ਕਰੇ। ਸੋ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਮੁੱਖ ਮੰਤਰੀ ਪੰਜਾਬ ਨੂੰ। ਧੀਆਂ ਜਿਹੜੀਆਂ ਨੇ ਨਾ ਜੀ, ਸੰਸਾਰ ਬਹੁਤ ਬਦਲ ਗਿਆ। ਅੱਜ ਧੀਆਂ ਜਿਹੜੀਆਂ ਨੇ ਪੁੱਤਾਂ ਨਾਲੋਂ ਵੱਧ ਮਾਂ-ਬਾਪ ਦੀ ਸੇਵਾ ਕਰਦੀਆਂ ਨੇ। ਪੁੱਤ ਤਾਂ ਜੀ ਜ਼ਮੀਨਾਂ ਬਣਾਉਂਦੇ ਨੇ, ਹਿੱਸੇ ਪਿੱਛੇ ਲੜਦੇ ਨੇ ਕਿ ਜੀ ਮੈਨੂੰ ਘੱਟ ਪ੍ਰਾਪਰਟੀ ਮਿਲੇ, ਮੈਨੂੰ ਘੱਟ ਮਿਲੇ। ਧੀ ਕੋਲੇ ਕੁਝ ਵੀ ਨਹੀਂ ਹੁੰਦਾ ਜੀ, ਪਰ ਧੀ ਫਿਰ ਵੀ ਆਪਣੇ ਮਾਂ-ਬਾਪ ਦੀ ਅਖੀਰਲੇ ਦਮ ਤੱਕ ਸੇਵਾ ਕਰਦੀ ਹੈ ਜੀ। ਸੋ ਧੀਆਂ ਦਾ ਬਹੁਤ ਉੱਚਾ ਅਹੁਦਾ ਹੈ ਜੀ। ਗੁਰਬਾਣੀ ਦੇ ਵਿੱਚ ਲਿਖਿਆ, ਧੀ ਨੂੰ ਬਹੁਤ ਮਾਣ ਸਤਿਕਾਰ ਦਿੱਤਾ ਹੈ ਜੀ। ਸੋ ਇਹ ਸਾਡੀ ਮੈਂਟੈਲਿਟੀ ਜਿਹੜੀ ਹੈ ਕਿ ਧੀਆਂ ਅਗਰ ਪੈਦਾ ਹੋ ਗਈਆਂ ਤਾਂ ਚਿਹਰੇ ਤੇ ਉਦਾਸੀ ਲੈ ਆਉਣੀ ਕੋਈ ਚੰਗੀ ਗੱਲ ਨਹੀਂ ਹੈ। ਬਹੁਤ ਇਹ ਸਮਾਂ ਬਦਲ ਗਿਆ। ਅੱਜ ਧੀਆਂ ਜਿਹੜੀਆਂ ਨੇ ਮੁੰਡਿਆਂ ਨਾਲੋਂ ਵੀ ਵੱਧ ਕੇ ਸਮਾਜ ਦੇ ਵਿੱਚ ਵੀ, ਮਾਂ-ਬਾਪ ਦੀ ਸੇਵਾ ਵੀ, ਪੜ੍ਹਾਈ ਲਿਖਾਈ 'ਚ ਵੀ, ਕਿਸੇ ਵੀ ਕੰਮ ਕੰਮ ਦੇ ਵਿੱਚ ਧੀਆਂ ਸਭ ਤੋਂ ਅੱਗੇ ਨੇ ਜੀ।
ਸਾਨੂੰ ਅੱਜ ਬਹੁਤ ਹੀ ਖੁਸ਼ੀ ਹੈ। ਅੱਜ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਡਾਕਟਰ ਗੁਰਪ੍ਰੀਤ ਕੌਰ ਤੇ ਮੈਂ ਸਾਰੇ ਪਰਿਵਾਰ ਨੂੰ ਵਧਾਈ ਦਿੰਦੀ ਹਾਂ। ਉਹਨਾਂ ਦੇ ਘਰ ਧੀ ਨੇ ਧੀ ਪੈਦਾ ਹੋਈ ਆ ਔਰ ਮੈਂ ਇਹ ਸੋਚਦੀ ਹਾਂ ਕਿ ਅੱਜ ਬਹੁਤ ਹੀ ਖੁਸ਼ੀਆਂ ਭਰਿਆ ਦਿਨ ਹੈ ਤੇ ਸਾਡੇ ਦੇਵ ਮਾਨ ਜੀ, ਅਸੀਂ ਉਹਨਾਂ ਦੇ ਨਾਲ ਉਹਨਾਂ ਦੇ ਹਲਕੇ ਦੇ ਵਿੱਚ ਆ ਕੇ ਐਮ ਐਲ ਏ ਸਾਹਿਬ ਦੇ ਲੱਡੂ ਵੰਡੇ ਨੇ ਤੇ ਬਹੁਤ ਹੀ ਖੁਸ਼ੀ ਪ੍ਰਗਟ ਕੀਤੀ ਹੈ, ਨੱਚੇ ਆ ਸਾਰੇ ਤੇ ਬਹੁਤ ਹੀ ਵਧੀਆ ਲੱਗ ਰਿਹਾ ਸਾਨੂੰ ਤੇ ਪੰਜਾਬ ਵਾਸੀਆਂ ਨੂੰ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ।
ਮੈਂ ਨਗਰ ਕੌਂਸਲ ਪ੍ਰਧਾਨ ਸੁਜਾਤਾ ਚਾਵਲਾ ਤੇ ਅੱਜ C M ਸਾਹਿਬ ਜੀ ਦੇ ਘਰ ਬੇਟੀ ਹੋਈ ਹੈ, ਡਾਕਟਰ ਗੁਰਪ੍ਰੀਤ ਕੌਰ ਜੀ ਦੇ ਘਰ ਬੇਟੀ ਹੋਈ ਹੈ ਤੇ ਉਹਦੇ ਲਈ ਅਸੀਂ ਬਹੁਤ ਬਹੁਤ ਵਧਾਈਆਂ ਦਿੰਦਾ ਉਹਨਾਂ ਉਹਨਾਂ ਦੇ ਪਰਿਵਾਰ ਨੂੰ ਤੇ ਨਾਭਾ ਵਾਸੀਆਂ ਵਿੱਚ ਬਹੁਤ ਹੀ ਖੁਸ਼ੀ ਦੀ ਲਹਿਰ ਹੈ ਤੇ ਅਸੀਂ ਸਾਰੀਆਂ ਲੇਡੀਜ਼ ਇੱਥੇ ਇਕੱਠੇ ਹੋ ਕੇ, ਲੇਡੀਜ਼ ਵਿੰਗ ਇਕੱਠਾ ਹੋ ਕੇ ਬਹੁਤ ਬਹੁਤ ਮੁਬਾਰਕਾਂ ਦੇ ਰਹੇ ਹਾਂ ਉਹਨੂੰ ਤੇ ਇੱਥੇ ਲੱਡੂ ਵੰਡੇ ਗਏ ਨੇ, ਨੱਚਿਆ ਟੱਪਿਆ ਗਿਆ ਤੇ ਇੱਕ ਅਸੀਂ ਅੱਜ ਮੀਟਿੰਗ ਵੀ ਰੱਖੀ ਹੋਈ ਹੈ ਅਗਲੇ ਇਲੈਕਸ਼ਨਸ ਨੂੰ ਲੈ ਕੇ ਕਿ ਜੋ ਵੀ ਜ਼ੋਰ ਸ਼ੋਰ ਨਾਲ ਲੇਡੀਜ਼ ਅੱਗੇ ਵੱਧ ਚੜ੍ਹ ਕੇ ਆਉਣ।
ਹਾਂਜੀ, ਮੇਰਾ ਨਾਮ ਸੁਰਿੰਦਰ ਕੌਰ ਧੰਜੂ, ਪ੍ਰੈਜ਼ੀਡੈਂਟ ਵੂਮਨ ਵਿੰਗ, ਜ਼ਿਲ੍ਹਾ ਪਟਿਆਲਾ, ਤੇ ਮੈਂ ਆਪਣੇ ਵੱਲੋਂ ਤੇ ਪੂਰੇ ਵੂਮਨ ਵਿੰਗ ਵੱਲੋਂ C M ਸਾਹਿਬ ਤੇ ਡਾਕਟਰ ਗੁਰਪ੍ਰੀਤ ਕੌਰ ਨੂੰ ਬੇਟੀ ਪੈਦਾ ਹੋਣ ਤੇ ਬਹੁਤ-ਬਹੁਤ ਵਧਾਈ ਦਿੰਦੀ ਹਾਂ। ਤੇ ਇਸ ਦੇ ਨਾਲ ਸਾਨੂੰ ਬਹੁਤ ਸਾਡੇ ਔਰਤ ਸਮਾਜ ਵਿੱਚ, ਨਾਰੀ ਸਮਾਜ ਵਿੱਚ ਬਹੁਤ ਖੁਸ਼ੀ ਦਾ ਵਾਧਾ ਹੋਇਆ ਕਿ ਸਾਡੀ ਨਾਰੀ ਸ਼ਕਤੀ ਵਿੱਚ ਵਾਧਾ ਹੋਇਆ ਧੀ, ਕਿਉਂਕਿ ਜਿਵੇਂ ਕਿ ਇੱਕ ਗੁਰਬਾਣੀ ਵਿੱਚ ਗੁਰੂ ਨਾਨਕ ਸਾਹਿਬ ਜੀ ਫਰਮਾਉਂਦੇ ਹਨ, "ਸੋ ਕਉ ਮੰਦਾ ਆਖੀਐ ਜਿਤ ਜੰਮੇ ਰਾਜਾਨ।" ਧੀ ਨੂੰ ਗੁਰੂ ਮਹਾਰਾਜ ਨੇ ਵੀ ਗੁਰਬਾਣੀ ਵਿੱਚ ਵੀ ਬਹੁਤ ਵੱਡਾ ਰੁਤਬਾ ਦਿੱਤਾ ਕਿ ਔਰਤ ਪੈਦਾ ਹੁੰਦੀ ਹੈ ਤੇ ਔਰਤ ਨਾਲ ਬਹੁਤ ਵੱਡੇ ਰਿਸ਼ਤੇ ਪੈਦਾ ਹੁੰਦੇ ਨਾਲ, ਤੇ ਸਮਾਜ ਵਿੱਚ ਇੱਜ਼ ਔਰਤ ਨੂੰ ਇੱਜ਼ਤ ਮਿਲਣੀ ਚਾਹੀਦੀ ਹੈ। ਤੇ ਸਾਡੇ C M ਸਾਹਿਬ ਸਾਨੂੰ ਬਹੁਤ ਔਰਤ ਜਾਤ ਨੂੰ ਬਹੁਤ ਸਤਿਕਾਰ ਦਿੱਤਾ, ਕਿਉਂਕਿ ਸਾਡੇ ਵੂਮਨ ਵਿੰਗ ਵਿੱਚ ਸਾਡੇ C M ਸਾਹਿਬ ਨੇ ਸਾਨੂੰ ਬਹੁਤ ਸਨਮਾਨ ਸਨਮਾਨ ਦਿੱਤਾ। ਇੰਨਾ ਕਿਸੇ ਵੀ ਪਾਰਟੀ ਦੇ ਵਿੱਚ ਔਰਤ ਨੂੰ ਸਨਮਾਨ ਨਹੀਂ ਸੀ ਮਿਲਿਆ ਜਿੰਨਾ ਸਾਡੀ ਆਮ ਆਦਮੀ ਪਾਰਟੀ ਵਿੱਚ ਔਰਤ ਨੂੰ ਹਰ ਪੱਖ ਤੋਂ ਅੱਗੇ ਰੱਖਿਆ ਗਿਆ। ਤੇ ਮੈਂ ਫਿਰ ਆਪਣੇ ਵੱਲੋਂ ਤੇ ਆਪਣੇ ਵੂਮਨ ਵਿੰਗ ਵੱਲੋਂ C M ਸਾਹਿਬ ਤੇ ਉਹਨਾਂ ਦੇ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ। ਤੇ ਅਸੀਂ ਅੱਜ ਇੱਥੇ ਨਾਭਾ ਵਿਖੇ ਮੀਟਿੰਗ ਤੇ ਆਏ ਸੀ ਤੇ ਦੇਵ ਮਾਨ ਸਾਡੇ ਐਮ ਐਲ ਏ ਸਾਹਿਬ ਨਾਲ ਅਸੀਂ ਲੱਡੂ ਵੰਡ ਕੇ ਖੁਸ਼ੀ ਦਾ ਪ੍ਰਗਟਾਵਾ ਕੀਤਾ।
ਤੇ ਅੱਜ C M ਸਾਹਿਬ ਦੇ ਘਰੇ ਬੇਟੀ ਹੋਈ ਹੈ ਜੀ। ਅਸੀਂ ਉਹਨਾਂ ਨੂੰ ਸਾਰੇ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ। ਸਾਡੀ ਮਹਿਲਾ ਵਿੰਗ ਦੀ ਟੀਮ ਵੱਲੋਂ ਤੇ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਅਸੀਂ ਅੱਜ ਨਾਭੇ ਦੇ ਵਿੱਚ ਲੱਡੂ ਵੰਡ ਕੇ ਸਾਰਿਆਂ ਨੇ ਮਹਿਲਾ ਵਿੰਗ ਨੇ ਰਲ ਕੇ ਅਸੀਂ ਬਹੁਤ ਖੁਸ਼ੀ ਮਨਾਈ ਹੈ ਜੀ।